ਮਾਮਲਾ ਨਗਰ ਨਿਗਮ ਮੋਹਾਲੀ ਦੇ ਅਧੀਨ ਆਉਂਦੇ ਪਿੰਡ ਸੁਹਾਣਾ ਵਿੱਚ ਕਰੀਬ ਅਠਾਈ ਸਾਲ ਪਹਿਲਾਂ ਖਰੀਦੀ ਗਿਆਰਾਂ ਮਰਲੇ ਜਗ੍ਹਾ ਦਾ। ਪੀੜਤ ਨੇ ਦੱਸਿਆ ਕਿ ਨਗਰ ਨਿਗਮ ਮੋਹਾਲੀ ਦੀ ਕਮਿਸ਼ਨਰ ਕੁਰਸੀ ਦੇ ਨਸ਼ੇ ਵਿੱਚ ਨਹੀਂ ਕਰ ਰਹੀ, ਮੰਤਰੀ ਬਲਕਾਰ ਸਿੰਘ ਦੇ ਫੋਨ ਦੀ ਪਰਵਾਹ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਜੇ ਸੁਣਵਾਈ ਨਾ ਹੋਈ ਤਾਂ ਐਨ ਆਰ ਆਈ ਸੋਹਣ ਸਿੰਘ ਉਮਰ ਅਠੱਤਰ ਸਾਲਾ ਪਤਨੀ ਸਮੇਤ ਕਰਨਗੇ ਬਾਈ ਮਈ ਨੂੰ ਕਮਿਸ਼ਨਰ ਨਗਰ ਨਿਗਮ ਦਾ ਪਿੱਟ ਸਿਆਪਾ। ਅੱਜ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਸੀਨੀਅਰ ਸਿਟੀਜਨ ਐਨ ਆਰ ਆਈ ਪੀੜਤ ਗੁਰਬਖਸ਼ ਕੌਰ ਉਮਰ ਪੰਝੱਤਰ ਸਾਲ ਅਤੇ ਸੋਹਣ ਸਿੰਘ ਬੇਗਾਨਾ ਉਮਰ ਅਠੱਤਰ ਸਾਲ ਪਿੰਡ ਤੇ ਡਾਕਖਾਨਾ ਜੰਡੂ ਸਿੰਘਾ ਜ਼ਿਲ੍ਹਾ ਜਲੰਧਰ ਨੇ ਆਪਣੇ ਨਾਲ ਹੋ ਰਹੇ ਧੱਕੇ ਦੀ ਦਾਸਤਾਨ ਮੋਰਚੇ ਦੇ ਸੀਨੀਅਰ ਆਗੂ, ਬਸਪਾ ਸੂਬਾ ਸਕੱਤਰ ਅਤੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ, ਮੀਤ ਪ੍ਰਧਾਨ ਸਿਮਰਨਜੀਤ ਸਿੰਘ ਸ਼ੈਕੀ ਅਤੇ ਸਵਿੰਦਰ ਸਿੰਘ ਲੱਖੋਵਾਲ, ਪ੍ਰਧਾਨ ਹਿਊਮਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਨੂੰ ਸੁਣਾਈ। ਉਹਨਾਂ ਦੱਸਿਆ ਕਿ ਅਸੀਂ ਨਗਰ ਨਿਗਮ ਮੋਹਾਲੀ ਦੇ ਅਧੀਨ ਆਉਂਦੇ ਪਿੰਡ ਸੁਹਾਣਾ ਵਿੱਚ ਗਿਆਰਾਂ ਮਰਲੇ ਜਗ੍ਹਾ ਲਗਭਗ ਅਠਾਈ ਸਾਲ ਪਹਿਲਾਂ ਖਰੀਦੀ ਸੀ, ਜਿਸ ਤੇ ਅਮਰਜੀਤ ਕੌਰ ਪਤਨੀ ਜਗਤਾਰ ਸਿੰਘ ਕੈਂਥ, ਰਿਟਾਇਰਡ ਐਸਪੀ ਪੰਜਾਬ ਪੁਲਿਸ ਨੇ ਸਾਡੇ ਸਾਂਝੇ ਪਲਾਟ ਵਿੱਚ ਬਿਨਾਂ ਨਕਸ਼ਾ ਪਾਸ ਕਰਵਾਏ ਅਤੇ ਬਿਨਾਂ ਮਨਜ਼ੂਰੀ ਲਿਆ ਇੱਕ ਮੰਜ਼ਿਲ ਬਣਾ ਲਈ ਸੀ, ਜਿਸ ਦੀਆਂ ਦਰਖਾਸਤਾਂ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ, ਕਮਿਸ਼ਨਰ ਨਗਰ ਨਿਗਮ ਮੋਹਾਲੀ, ਐਨ ਆਰ ਆਈ ਕਮਿਸ਼ਨ ਨੂੰ ਦਿੱਤੀਆਂ ਤੇ ਇਸ ਤੋਂ ਬਾਅਦ ਅਸੀਂ ਪੰਜਾਬ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਮਿਲੇ ਤੇ ਦਰਖਾਸਤ ਦਿੱਤੀ। ਸਾਡੀ ਇਸ ਦਰਖਾਸਤ ਤੇ ਕਾਰਵਾਈ ਕਰਦਿਆਂ ਕਮਿਸ਼ਨਰ ਨਗਰ ਨਿਗਮ ਮੋਹਾਲੀ ਨੇ ਮਿਤੀ ਦਸ ਅਗਸਤ ਦੋ ਹਜ਼ਾਰ ਇੱਕੀ ਨੂੰ ਨਜਾਇਜ਼ ਉਸਾਰੀ ਨੂੰ ਢਾਉਣ ਦੇ ਹੁਕਮ ਜਾਰੀ ਕੀਤੇ, ਜੋ ਸਾਰੀ ਪ੍ਰੈਸ ਦੇ ਸਾਹਮਣੇ ਪੀੜਤ ਪਰਿਵਾਰ ਨੇ ਦਿਖਾਏ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਐਨ ਆਰ ਆਈ ਪੀੜਤ ਸੋਹਣ ਸਿੰਘ ਸੀਨੀਅਰ ਸਿਟੀਜ਼ਨ ਦਫ਼ਤਰਾਂ ਦੇ ਚੱਕਰ ਮਾਰ-ਮਾਰ ਥੱਕ ਚੁੱਕਾ ਹੈ। ਪੀੜਤ ਪਰਿਵਾਰ ਨੇ ਮੰਤਰੀ ਬਲਕਾਰ ਸਿੰਘ ਨੂੰ ਵੀ ਆਪਣੀ ਦਰਦ ਕਹਾਣੀ ਦੱਸੀ। ਮੰਤਰੀ ਸਾਹਿਬ ਨੇ ਕਮਿਸ਼ਨਰ ਨੂੰ ਫੋਨ ਕਰਕੇ ਵੀ ਇਸ ਮਾਮਲੇ ਬਾਰੇ ਕਿਹਾ, ਪਰ ਨਗਰ ਨਿਗਮ ਮੋਹਾਲੀ ਦੀ ਕਮਿਸ਼ਨਰ ਨਵਜੋਤ ਕੌਰ ਨੇ ਕੁਰਸੀ ਤੇ ਨਸ਼ੇ ਵਿੱਚ ਮੰਤਰੀ ਸਾਹਿਬ ਦੇ ਫੋਨ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਇਹ ਸਾਰੀ ਦੁਖਦਾਈ ਘਟਨਾ ਸੁਣ ਕੇ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਇਹ ਕਮਿਸ਼ਨਰ ਨਵਜੋਤ ਕੌਰ ਦੀ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲੇ ਵੀ ਮੇਰੇ ਕੋਲ ਬਹੁਤ ਸਾਰੇ ਪੀੜਤ ਆਏ ਹਨ। ਇੱਕ ਮਾਨਯੋਗ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ ਹੈ, ਜਿਸ ਵਿੱਚ ਕਮਿਸ਼ਨਰ ਨਵਜੋਤ ਕੌਰ ਨੇ ਹਾਈ ਕੋਰਟ ਵਿੱਚ ਹਲਫੀਆ ਬਿਆਨ ਦਰਜ ਕੀਤਾ ਹੈ ਕਿ ਮੋਹਾਲੀ ਵਿੱਚ ਕੇਵਲ ਤੇਰਾਂ ਪੀਜੀ ਹੀ ਮਨਜ਼ੂਰ ਹਨ, ਬਾਕੀ ਸਾਰੀਆਂ ਨਜਾਇਜ਼ ਉਸਾਰੀਆਂ ਹਨ, ਪਰ ਉਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਮੋਰਚਾ ਆਗੂਆਂ ਨੇ ਸਾਰੇ ਮਸਲੇ ਤੇ ਵਿਚਾਰ ਵਟਾਂਦਰਾ ਕਰਕੇ ਤੇ ਪੀੜਤ ਐਨ ਆਰ ਆਈ ਦੀ ਸਾਰੀ ਦੁੱਖ ਭਰੀ ਕਹਾਣੀ ਸੁਣ ਕੇ ਫੈਸਲਾ ਲਿਆ ਹੈ ਕਿ ਕਮਿਸ਼ਨਰ ਨਗਰ ਨਿਗਮ ਮੋਹਾਲੀ ਨੂੰ ਇੱਕੀ ਮਈ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਦਿੱਤਾ ਜਾ ਰਿਹਾ ਹੈ। ਜੇਕਰ ਉਹਨਾਂ ਨੇ ਮਿਤੀ ਦਸ ਅਗਸਤ ਦੋ ਹਜ਼ਾਰ ਇੱਕੀ ਦੇ ਹੁਕਮਾਂ ਤੇ ਉਸ ਬਿਲਡਿੰਗ ਦੇ ਖਿਲਾਫ ਕਾਰਵਾਈ ਨਾ ਕੀਤੀ ਤਾਂ ਮਿਤੀ ਬਾਈ ਮਈ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਸਵੇਰੇ ਦਸ ਵਜੇ ਨਗਰ ਨਿਗਮ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਕਰਕੇ ਪਿੱਟ ਸਿਆਪਾ ਕੀਤਾ ਜਾਵੇਗਾ ਤੇ ਜੋ ਹੋਰ ਵੀ ਨਗਰ ਨਿਗਮ ਮੋਹਾਲੀ ਦੇ ਪੀੜਤ ਹਨ, ਆਪਣੇ ਆਪਣੇ ਸਬੂਤਾਂ ਸਮੇਤ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ, ਤਾਂ ਜੋ ਇਸ ਕੁਰਸੀ ਤੇ ਨਸ਼ੇ ਵਿੱਚ ਚੂਰ ਕਮਿਸ਼ਨਰ ਨਗਰ ਨਿਗਮ ਮੋਹਾਲੀ ਅਤੇ ਜੂਨੀਅਰ ਇੰਜੀਨੀਅਰਾਂ ਦਾ ਰਿਸ਼ਵਤ ਵਾਲਾ ਭਾਂਡਾ ਫੋੜਿਆ ਜਾ ਸਕੇ। ਇਸ ਸਮੇਂ ਮੀਟਿੰਗ ਵਿੱਚ ਨਛੱਤਰ ਸਿੰਘ ਆਗੂ ਕਿਸਾਨ ਯੂਨੀਅਨ, ਚਰਨਪ੍ਰੀਤ ਸਿੰਘ, ਕਰਮਜੀਤ ਸਿੰਘ ਆਨਖੇੜੀ, ਬਲਜੀਤ ਸਿੰਘ, ਬਾਬੂ ਵੇਦ ਪ੍ਰਕਾਸ਼ ਆਦਿ ਹਾਜ਼ਰ ਹੋਏ।
ਬਹੁਤ ਹੀ ਸਤਿਕਾਰਯੋਗ ਤੁਸੀਂ ਸਾਰੇ ਪ੍ਰੈਸ ਤੋਂ ਜੋ ਸਾਡੀ ਆਵਾਜ਼ ਨੂੰ ਬੁਲੰਦ ਕਰਨ ਲਈ ਬਾਬੂ ਜੀ ਸਾਡੇ ਕੋਲੇ ਐਨ ਆਰ ਆਈ ਜਲੰਧਰ ਤੋਂ ਸੋਹਣ ਸਿੰਘ ਜੀ ਆਏ ਨੇ ਤੇ ਇਹਨਾਂ ਨੇ ਜਿਹੜੀ ਆਪਣੀ ਦੁਖਦਾਈ ਘਟਨਾ ਦੱਸੀ ਹੈ, ਆਪਣੀ ਹੱਡਬੀਤੀ ਦੱਸੀ ਹੈ, ਜਿਵੇਂ ਸੁਹਾਣਾ, ਪਿੰਡ ਸੁਹਾਣਾ ਜੋ ਨਗਰ ਨਿਗਮ ਅਧੀਨ ਆਉਂਦਾ ਹੈ ਤੇ ਇਸ ਸੁਹਾਣੇ 'ਚ ਇਹਨਾਂ ਦੀ ਗਿਆਰਾਂ ਸਾਢੇ ਗਿਆਰਾਂ ਮਰਲੇ ਜਗ੍ਹਾ ਪ੍ਰਾਪਰਟੀ ਹੈ। ਬਾਬੂ ਜੀ ਨੇ ਲਈ ਵੀ ਜਿਹੜੀ ਹੈ ਤਕਰੀਬਨ ਲਗਭਗ ਚੌਵੀ ਪੱਚੀ ਸਾਲ ਹੋ ਗਏ। ਪੁਰਾਣੀ ਜਗ੍ਹਾ ਲਈ, ਪੈਸਾ ਕਮਾਇਆ, ਵਿਦੇਸ਼ ਗਏ, ਐਨ ਆਰ ਆਈ ਰਹੇ ਤੇ ਬਾਹਰ ਜਾ ਕੇ ਕੰਮਕਾਰ ਕੀਤਾ ਤੇ ਸਾਰੀ ਜਿਹੜੀ ਪੂੰਜੀਪਤੀ ਲਾ ਕੇ ਇੱਥੇ ਆਪਣੀ ਪ੍ਰਾਪਰਟੀ ਜਾਇਦਾਦ ਬਣਾਈ। ਉਸ ਤੋਂ ਬਾਅਦ ਹੋਇਆ ਕਿ ਉੱਥੇ ਕਾਮਨ ਸੀ, ਹਿੱਸੇਦਾਰ ਕਈ ਸੀ ਉਸ ਪਲਾਟ 'ਚ, ਵੱਡਾ ਪਲਾਟ ਸੀ, ਇਹਨਾਂ ਨੇ ਦਸ ਦਸ ਮਰਲੇ ਜਾਂ ਗਿਆਰਾਂ ਗਿਆਰਾਂ ਮਰਲੇ ਜਿਹੜੀ ਪੰਜ ਸੱਤ ਬੰਦਿਆਂ ਨੇ ਦਸਾਂ ਨੇ ਲੈ ਲਈ। ਤਾਂ ਜਿਹੜਾ ਬੰਦੇ ਨੇ ਬਣਾਈ ਹੈ ਉੱਥੇ ਬਿਲਡਿੰਗ ਨਾਲ ਲੱਗਦੀ, ਉਹ ਸ਼ਾਇਦ ਐਸ ਪੀ ਰਿਟਾਇਰਡ ਹੈ ਪੰਜਾਬ ਪੁਲਿਸ 'ਚੋਂ। ਉਹਨਾਂ ਨੇ ਆਪਣੀ ਪਤਨੀ ਦੇ ਨਾਂ ਜਗ੍ਹਾ ਲੈ ਲਈ, ਪਰ ਲੇਕਿਨ ਉਹ ਬਿਨਾਂ ਨਕਸ਼ਾ, ਬਿਨਾਂ ਕੋਈ ਮਨਜ਼ੂਰੀ ਤੋਂ ਬਣਾਈ ਗਈ। ਤਾਂ ਜਦੋਂ ਬਿਨਾਂ ਮਨਜ਼ੂਰੀ ਤੋਂ ਬਣਾਈ ਗਈ, ਬਿਨਾਂ ਵੰਡ ਤੋਂ ਬਣਾਈ ਗਈ, ਤਾਂ ਕਿ ਪਹਿਲਾਂ ਤਾਂ ਇਹਦੀ ਵੰਡ ਹੋਣੀ ਸੀ ਪਲਾਟ ਦਾ, ਜਿਹੜੀ ਪਮੈਸ ਹੋਣੀ ਸੀ, ਪਮੈਸ ਤੋਂ ਬਾਅਦ ਨਕਸ਼ਾ ਪਾਸ ਹੋਣਾ ਸੀ ਤਾਂ ਬਿਲਡਿੰਗ ਬਣਾਉਂਦਾ। ਜਦੋਂ ਬਿਲਡਿੰਗ ਗਲਤ ਬਣ ਜਾਂਦੀ ਹੈ ਤਾਂ ਬਾਬੂ ਜੀ ਨੇ ਦਰਖਾਸਤਾਂ ਦੇਣੀਆਂ ਜਿਹੜੀਆਂ ਸ਼ੁਰੂ ਕਰਤੀਆਂ ਨਗਰ ਨਿਗਮ ਮੋਹਾਲੀ ਨੂੰ। ਨਗਰ ਨਿਗਮ ਮੋਹਾਲੀ ਨੇ ਕਾਰਵਾਈ ਕਰਦਿਆਂ ਆਪਣੇ ਜਿਹੜੇ ਆਰਡਰ ਨੇ ਉਸ ਬਿਲਡਿੰਗ ਦੇ ਖਿਲਾਫ ਦਸ ਅੱਠ ਦੋ ਹਜ਼ਾਰ ਇੱਕੀ ਨੂੰ ਆਰਡਰ ਇਹ ਕਰਤੇ ਵੀ ਜਾਂ ਤਾਂ ਤੂੰ ਇਹ ਆਪਣੀ ਪੂਰੀ ਜਾਣਕਾਰੀ ਦੇ, ਪਰਮਿਸ਼ਨ ਦੇ, ਆਪਣੀ ਮਨਜ਼ੂਰੀ ਦੀ ਪੇਸ਼ ਕਰ, ਜੇਕਰ ਨਹੀਂ ਹੈ ਤਾਂ ਤੇਰੇ ਖਿਲਾਫ ਕਿਉਂ ਨਾ ਕਾਰਵਾਈ ਕਰੀ ਜਾਵੇ। ਤਾਂ ਦਸ ਅੱਠ ਦੋ ਹਜ਼ਾਰ ਇੱਕੀ ਨੂੰ ਆਰਡਰ ਹੋ ਜਾਂਦੇ ਆ ਵੀ ਜਿਹੜੀ ਗਲਤ ਬਿਲਡਿੰਗ ਹੈ, ਗੈਰ ਕਾਨੂੰਨੀ, ਉਹਨੂੰ ਢਾਣ ਦੇ ਆਰਡਰ ਕਰ ਦਿੰਦਾ ਹੈ ਮੋਹਾਲੀ ਕਮਿਸ਼ਨਰ। ਜਦੋਂ ਕਰ ਦਿੰਦਾ ਹੈ ਆਰਡਰ, ਉਸ ਤੋਂ ਬਾਅਦ ਕੀ ਕਰਦੇ ਆ, ਇਹ ਆਰਡਰ ਸਿਰਫ ਤਾਂ ਸਿਰਫ ਉਹਨੂੰ ਮੁਰਗੀ ਬਣਾਉਣਾ ਦਾ ਹੁੰਦਾ, ਇਹਨਾਂ ਤੋਂ ਪ੍ਰਾਪਰਟੀ ਵਾਲਿਆਂ ਤੋਂ ਪੈਸੇ ਬਟੋਰਨੇ ਹੁੰਦੇ ਆ, ਨਾ ਕਿ ਉਹਦੀ ਕਾਰਵਾਈ ਕਰਨੀ। ਤੋਂ ਇੱਕੀ ਦੇ ਆਰਡਰ ਹੋਏ ਹੋਏ ਅੱਜ ਤੱਕ ਬਾਬੂ ਜੀ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਕਦੇ ਡੀਸੀ ਮੋਹਾਲੀ ਕੋਲੇ, ਕਦੇ ਐਸਐਸਪੀ ਮੋਹਾਲੀ ਕੋਲੇ, ਕਦੇ ਡੀਜੀਪੀ ਪੰਜਾਬ ਕੋਲੇ ਤੇ ਕਦੇ ਐਨ ਆਰ ਆਈ ਕਮਿਸ਼ਨਰ ਕੋਲੇ, ਤੇ ਸਾਰੇ ਪਾਸੇ ਜਾ ਕੇ ਹੰਭ ਕੇ ਇੱਕ ਦਿਨ ਜਿਹੜਾ ਸੰਬੰਧਿਤ ਮੰਤਰੀ ਹੈ ਤਾਂ ਉਹਨਾਂ ਕੋਲ ਵੀ ਸ਼ਾਇਦ ਬਲਕਾਰ ਸਿੰਘ ਜੀ ਕੋਲ ਜਾ ਕੇ ਆਏ, ਉਹਨਾਂ ਨੇ ਕਮਿਸ਼ਨਰ ਨੂੰ ਫੋਨ ਵੀ ਕੀਤਾ। ਜਦੋਂ ਫੋਨ ਕੀਤਾ ਤਾਂ ਉਸ ਕਮਿਸ਼ਨਰ ਨੇ, ਜੋ ਨਗਰ ਨਿਗਮ ਦੀ ਕਮਿਸ਼ਨਰ ਨਵਜੋਤ ਕੌਰ ਜੀ ਹੈ, ਉਹਨਾਂ ਨੇ ਆਪਣੇ ਕੁਰਸੀ ਦੇ ਨਸ਼ੇ 'ਚ ਸ਼ਾਇਦ ਮੰਤਰੀ ਦੇ ਫੋਨ ਦੀ ਵੀ ਪਰਵਾਹ ਨਾ ਕੀਤੀ, ਨਾ ਹੀ ਬਾਬੂ ਜੀ ਦੀ ਕੋਈ ਸੁਣਵਾਈ ਕੀਤੀ। ਨਾਲੇ ਬਾਬੂ ਜੀ ਨੇ ਇਹ ਕਿਹਾ ਵੀ ਸਾਡੇ ਕੋਲ ਸਮਾਂ ਨਹੀਂ ਹੈ ਤੁਹਾਡੇ ਲਈ, ਤੁਸੀਂ ਹੋਰ ਜਾ ਕੇ ਅਫਸਰਾਂ ਨਾਲ ਮਿਲੋ ਤਾਂ ਸਾਰਾ ਕੰਮ ਕਾਰ ਕਰੋ। ਪਰ ਇਹ ਸਾਰੀ ਅੱਜ ਜਿਹੜੀ ਹੱਡਬੀਤੀ ਦੱਸੀ ਹੈ, ਇਹ ਮੇਰੇ ਕੋਲ ਕੋਈ ਪਹਿਲੀ ਘਟਨਾ ਨਹੀਂ ਹੈ। ਬਹੁਤ ਸਾਰੀਆਂ ਉਦਾਹਰਨਾਂ ਇਸੇ ਨਗਰ ਨਿਗਮ ਦੀਆਂ ਪਹਿਲਾਂ ਵੀ ਪਈਆਂ ਨੇ। ਇੱਕ ਮਾਨਯੋਗ Punjab and Haryana High Court case ਚੱਲ ਰਿਹਾ, ਜਿਵੇਂ ਬਲੌਂਗੀ ਦੀ ਗੱਲ ਕਰੀਏ, ਇੱਕ ਪੀਜੀ ਨੂੰ ਲੈ ਕੇ ਗੋਲੀ ਚੱਲੀ, ਉੱਥੇ ਪਾਰਕਿੰਗ ਨੂੰ ਲੈ ਕੇ ਗੋਲੀ ਚੱਲੀ ਹੈ ਤੇ ਉੱਥੇ ਇੱਕ ਬੰਦੇ ਦੀ ਡੈਥ ਵੀ ਹੋਈ ਹੈ। ਉਸ 'ਚ ਇਸੇ ਕਮਿਸ਼ਨਰ ਨੇ ਇੱਕ ਹਲਫੀਆ ਬਿਆਨ ਤਿਆਰ ਕੀਤਾ ਵੀ ਜਿਹੜੀਆਂ ਸਾਰੀ ਮੋਹਾਲੀ 'ਚ ਹੈਗੀਆਂ ਤਕਰੀਬਨ ਤਾਂ ਤਕਰੀਬਨ ਤੇਰਾਂ ਜਿਹੜੀਆਂ ਹੈਗੀਆਂ ਰਜਿਸਟਰਡ ਹੈਗੀਆਂ, ਜਿਹੜੀਆਂ ਬਣੀਆਂ ਆਪਣੀਆਂ ਬਿਲਡਿੰਗਾਂ ਬਣੀਆਂ, ਤੇਰਾਂ ਰਜਿਸਟਰਡ ਹੈ, ਬਾਕੀ ਸਾਰੀਆਂ ਗੈਰ ਕਾਨੂੰਨੀ ਹੈ।
ਤੇ ਮਤਲਬ ਹੁਣ ਨਹੀਂ ਇਹਨਾਂ ਨੂੰ ਇਨਸਾਫ ਮਿਲਦਾ, ਅਗਲੀ ਕੀ ਕਰ
ਜੇਕਰ ਇਹਨਾਂ ਨੂੰ ਨਹੀਂ ਇਨਸਾਫ ਮਿਲਦਾ, ਸਾਡਾ ਹੁਣ ਅਸੀਂ ਪੂਰਾ ਜਿਹੜਾ ਹੈ ਮੰਥਨ ਕੀਤਾ, ਵਿਚਾਰ ਕੀਤਾ, ਸਾਰੇ ਮੋਰਚੇ ਦੇ ਸਾਡੇ ਆਗੂ ਸਾਹਿਬਾਨ ਬੈਠੇ ਨੇ, ਲੱਖੋਵਾਲ ਜੀ ਬੈਠੇ ਨੇ, ਨਛੱਤਰ ਸਿੰਘ ਸੁਹਾਣਾ ਜੀ ਬੈਠੇ ਨੇ, ਤੇ ਅਸੀਂ ਇਹਨਾਂ ਨੂੰ ਤਿੰਨ ਦਿਨ ਦਾ ਸਮਾਂ ਦੇ ਰਹੇ ਨਗਰ ਨਿਗਮ ਕਮਿਸ਼ਨਰ ਮੋਹਾਲੀ ਨੂੰ, ਪ੍ਰਸ਼ਾਸਨ ਮੋਹਾਲੀ ਨੂੰ ਤੇ ਸਮੇਂ ਦੀ ਸਰਕਾਰ ਨੂੰ। ਜੇਕਰ ਨਹੀਂ ਹੁੰਦਾ ਤਾਂ ਅਸੀਂ ਬਾਈ ਤਰੀਕ ਨੂੰ ਨਗਰ ਨਿਗਮ ਦੇ ਕਮਿਸ਼ਨਰ ਦਫ਼ਤਰ ਦੇ ਅੱਗੇ ਦਸ ਵਜੇ ਬਾਈ ਤਰੀਕ ਨੂੰ ਉਹਦਾ ਪਿੱਟ ਸਿਆਪਾ ਕਰਾਂਗੇ। ਤੇ ਹੋਰ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ, ਜਿਹੜੇ ਪੀੜਤ ਨਗਰ ਨਿਗਮ ਤੋਂ ਹੈ ਉਹ ਸਾਰੇ ਬਾਈ ਤਰੀਕ ਨੂੰ ਦਸ ਵਜੇ ਨਗਰ ਨਿਗਮ ਦੇ ਦਫ਼ਤਰ ਦੇ ਅੱਗੇ ਪਹੁੰਚਣ ਤਾਂ ਕਿ ਸਾਰੇ ਬੰਦਿਆਂ ਦੀ ਜਿਹੜਾ ਦੁੱਖ ਤਕਲੀਫਾਂ ਅਸੀਂ ਦੱਸ ਸਕੀਏ।
ਮੇਰਾ ਨਾਂ ਸੋਹਣ ਸਿੰਘ ਬੇਗਾਨਾ, son of Sardar Ujagar Singh, ਪਿੰਡ ਤੇ ਡਾਕਖਾਨਾ ਜੰਡੂ ਸਿੰਘਾ, ਜ਼ਿਲ੍ਹਾ ਜਲੰਧਰ।
ਜੀ ਨਹੀਂ ਯਾਰ,
ਤੇ ਬਹੁਤ ਦੇਰ ਹੋਈ ਹੈ ਮੈਂ ਇੱਥੋਂ ਇੰਗਲੈਂਡ ਤੋਂ ਇੰਗਲੈਂਡ ਨੂੰ ਚਲਾ ਗਿਆ ਸੀ, ਤਕਰੀਬਨ ਪਚਵੰਜਾ ਪਚਵੰਜਾ ਸਾਲ ਹੋ ਗਏ, ਉੱਨੀ ਸੌ ਅਠਾਹਠ 'ਚ ਗਿਆ ਸੀ। ਕਮਾਈ ਕਾਫੀ ਕੀਤੀ ਉੱਥੇ, ਹਾਰਡ ਵਰਕ ਕੀਤਾ ਬਹੁਤ ਜ਼ਿਆਦਾ। ਤੇ ਜਦੋਂ ਮੈਂ ਇੱਕ ਵਾਰੀ ਵਾਪਸ ਆਇਆ ਤਾਂ ਜਗਤਾਰ ਸਿੰਘ ਦੀ ਪਤਨੀ ਅਮਰਜੀਤ ਕੌਰ, ਉਹਨੇ ਕਿਹਾ ਵੀ ਭਾਜੀ ਮੇਰੇ ਕੋਲ ਸਾਡੇ ਕੋਲ ਪੈਸੇ ਹੈ ਨਹੀਂਗੇ ਤੇ ਬਤਾਲੀ ਮਰਲੇ ਦਾ ਪਲਾਟ ਹੈ, ਤੁਸੀਂ ਅੱਧਾ ਵਿੱਚੋਂ ਲੈ ਲਓ ਸਾਡੇ, ਨਹੀਂ ਤਾਂ ਸਾਡਾ ਬਿਆਨਾ ਮਰ ਜਾਣਾ।
ਜਾਣਦੇ ਸੀ ਤੁਸੀਂ ਉਹਨਾਂ ਨੂੰ?
ਮੈਂ ਜਾਣਦਾ ਸੀ ਥੋੜ੍ਹਾ, ਕਿਤੇ ਵਿਆਹ ਸ਼ਾਦੀਆਂ ਤੇ ਜਾਣਦੇ ਸੀਗੇ, ਆਉਣ ਜਾਣ ਸੀ ਦੂਰੋਂ ਨੇੜਿਓਂ। ਤਾਂ ਫਿਰ ਮੈਂ ਪੈਸੇ ਮੰਗਾਏ, ਪੈਸੇ ਮੰਗਾ ਕੇ ਅਸੀਂ ਉਹ ਪਲਾਟ ਦੀ ਰਜਿਸਟਰੀ ਕਰਾਉਣ ਚਲੇ ਗਏ। ਪੈਸੇ ਜ਼ਿਆਦੇ ਸੀਗੇ ਤਾਂ ਇਹ ਜਗਤਾਰ ਸਿੰਘ ਜਾ ਕੇ ਨਾ ਸਾਂਝਾ ਪਲਾਟ ਸੀਗਾ ਕਰਕੇ ਤਿੰਨ ਕੁ ਬੰਦੇ ਇਕੱਠੇ ਹੋਏ, ਉਹਨਾਂ ਕੋਲ ਗਿਆਰਾਂ ਸਾਢੇ ਗਿਆਰਾਂ ਮਰਲੇ ਸੀ, ਉਹਦੀ ਰਜਿਸਟਰੀ ਹੋ ਗਈ। ਬਾਕੀ ਦੇ ਪੈਸੇ ਉਹ ਕਹਿੰਦਾ ਤੁਸੀਂ ਛੱਡ ਜਾਓ ਤਾਂ ਮੈਂ ਇਹਨਾਂ ਦੀ ਰਜਿਸਟਰੀ ਤੁਹਾਡੇ ਨਾਂ ਤੇ ਕਰਾ ਦੂੰਗਾ। ਪਰ ਉਸ ਬੰਦੇ ਨੇ ਉਹਨਾਂ ਪੈਸਿਆਂ ਨਾਲ ਆਪਣੀ ਵਾਈਫ ਅਮਰਜੀਤ ਦੇ ਕੌਰ ਤੇ ਨਾਂ ਤੇ ਰਜਿਸਟਰੀ ਕਰਾ ਲਈ ਤੇ ਦੋ ਤਿੰਨਾਂ ਸਾਲਾਂ ਬਾਅਦ ਆਪਣੇ ਧਰਮ ਭਰਾ ਨੂੰ ਵੇਚਤੀ ਮਹਿੰਗੇ ਭਾਅ। ਸਾਡੇ ਨਾ ਸਾਨੂੰ ਉਹ ਪੈਸੇ ਮੋੜੇ ਅੱਜ ਤੱਕ ਤੇ ਨਾ ਸਾਨੂੰ ਉਹ ਪਲਾਟ ਮਿਲਿਆ। ਉਹ ਦਸ ਮਰਲੇ ਕਿਸੇ ਹੋਰ ਨੂੰ ਧਰਮ ਭਰਾ ਨੂੰ ਦੇ ਦਿੱਤਾ। ਉਸ ਤੋਂ ਬਾਅਦ
ਪੇਮੈਂਟ ਪੂਰੀ ਹੋ ਗਈ ਸੀ?
ਪੇਮੈਂਟ ਸਾਡੀ ਪੂਰੀ, ਪਰ ਮੇਰੇ ਪੈਸੇ ਨਹੀਂ ਨਾ ਮੁੜੇ ਜਿਹੜੇ ਮੈਂ ਉਹ ਕੋਲ ਛੱਡ ਗਿਆ ਸੀ, ਉਹ ਮੈਨੂੰ ਪੈਸਾ ਨਹੀਂ ਮੁੜਿਆ। ਕਹਿੰਦਾ ਕਰ ਲਓ ਜੋ ਕਰਨਾ, ਮੈਂ ਨਹੀਂ ਮੋੜਨਾ। ਪੁਲਿਸ ਅਫਸਰ ਸੀ ਕੀ ਕਰਦੇ ਸੀ, ਚਲੋ ਐ ਨਹੀਂ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ। ਫਿਰ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਸਾਨੂੰ ਪਤਾ ਲੱਗਾ ਵੀ ਉਹ ਉੱਥੇ ਮਕਾਨ ਬਣਾਉਂਦਾ ਆ। ਅਸੀਂ ਐਪਲੀਕੇਸ਼ਨ ਦਿੱਤੀ, ਅਸੀਂ ਕਿਹਾ ਵੀ ਇਹਦਾ ਨਾ ਨਕਸ਼ਾ ਪਾਸ ਹੋਇਆ ਤੇ ਨਾ ਇਹਦੀ ਵੰਡ ਹੋਈ ਆ, ਇਹਨੂੰ ਸਟਾਪ ਕੀਤਾ ਜਾਵੇ, ਬੰਦ ਕੀਤਾ ਜਾਵੇ ਇਹਨੂੰ। ਫਿਰ ਉਹਨਾਂ ਨੇ ਉਸ ਵੇਲੇ ਮਾਨਯੋਗ ਕਮਿਸ਼ਨਰ ਗਰਗ ਸੀਗੇ, ਕਮਲ ਕੁਮਾਰ ਗਰਗ, ਉਹਨਾਂ ਨੇ ਇਹਨਾਂ ਨੂੰ ਨੋਟਿਸ ਭੇਜਿਆ ਅਮਰਜੀਤ ਨੂੰ ਵੀ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੂੰ ਆਪਣਾ ਪੱਖ ਦੱਸ ਆ ਕੇ ਵੀ ਕਿਹੜੇ ਹਿਸਾਬ ਨਾਲ ਤੂੰ ਇਹ ਉਸਾਰੀ ਕਰ ਰਹੀ ਆ, ਕੀ ਕਰ ਰਹੀ ਆ, ਤੇਰੇ ਕੋਲ ਨਕਸ਼ਾ ਪਾਸ ਆ, ਵੰਡ ਕੀਤੀ ਆ, ਜੇ ਤੂੰ ਤਿੰਨਾਂ ਦਿਨਾਂ ਵਿੱਚ ਨਹੀਂ ਆਈ ਤਾਂ ਅਸੀਂ ਸਮਝਾਂਗੇ ਵੀ ਤੂੰ ਤੇਰਾ ਇਹਦੇ ਵਿੱਚ ਕੋਈ ਇੰਟਰਸਟ ਨਹੀਂਗਾ। ਉਹ ਆਈ ਨਹੀਂ। ਇਸ ਤੋਂ ਬਾਅਦ ਕੀ ਹੋਇਆ, ਕਮਲ ਗਰਗ ਜੀ ਨੇ ਉਹਨੂੰ ਫਿਰ ਨੋਟਿਸ ਭੇਜ ਦਿੱਤਾ ਬਈ ਇਹ ਤਿੰਨ ਕਾਰਨਾਂ ਕਰਕੇ ਉੱਤੇ ਲਿਖਿਆ ਵੀ ਤੂੰ ਨਹੀਂ ਆਈ, ਇਸ ਕਰਕੇ ਮੈਂ ਕਮਲ ਕੁਮਾਰ ਗਰਗ ਇਹ ਹੁਕਮ ਦਿੰਦਾ ਆ ਕਿ ਇਹ ਸਾਰੀ ਬਿਲਡਿੰਗ ਨੂੰ ਢਾਇਆ ਜਾਵੇ। ਇਹ ਉਹਦੀ ਦੋ ਹਜ਼ਾਰ ਇੱਕੀ ਦੀ ਗੱਲ ਆ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਜਿਹੜੀ ਅੱਜ ਕਮਿਸ਼ਨਰ ਬੈਠੀ ਹੈ ਇੱਥੇ, ਉਹ ਕਿਸੇ ਦੀ ਗੱਲ ਨਹੀਂ ਸੁਣਦੀ, ਨਾ ਮੇਰੀ ਨਾ ਕਿਸੇ ਦੀ, ਮੰਤਰੀ ਦੀ ਗੱਲ ਨਹੀਂ ਸੁਣੀ ਉਹਨੇ। ਮੰਤਰੀ ਸਾਹਿਬ ਨੇ ਮੇਰੇ ਸਾਹਮਣੇ ਦੋ ਵਾਰੀ ਫੋਨ ਕੀਤਾ ਆ, ਪਿਛਲੇ ਸਾਲ ਵੀ ਕੀਤਾ, ਹੁਣ ਫੇਰ ਕੀਤਾ। ਜਦੋਂ ਹੁਣ ਮੈਂ ਗਿਆ ਆ ਤਾਂ ਮੈਂ ਦੱਸਿਆ ਮੈਂ ਮੰਤਰੀ ਸਾਹਿਬ ਤੋਂ ਮੈਨੂੰ ਭੇਜਿਆ ਕਿ ਮੈਨੂੰ ਪਤਾ ਆ, ਤੇ ਫੇਰ ਉਹਨੇ ਕੋਈ ਗੱਲ ਨਹੀਂ ਸੁਣੀ। ਉੱਦਾਂ ਨੱਠੇ ਭੱਜੇ ਫਿਰਦੇ ਸੀ, ਪਾਣੀ ਪੀ ਲਓ, ਠੰਡਾ ਪਾਣੀ ਪੀ ਲਓ, ਪੱਖੇ ਥੱਲੇ ਬਹਾ ਲਿਆ, ਕੰਮ ਕੋਈ ਨਹੀਂ ਕੀਤਾ। ਫੇਰ ਅਸੀਂ ਹੁਣ ਉਸ ਤੋਂ ਬਾਅਦ ਫੇਰ ਗਏ ਆ, ਹੁਣ ਅਸੀਂ ਉਸ ਤੋਂ ਬਾਅਦ ਦੋ ਤਿੰਨ ਦਿਨ ਉਹ ਫੇਰ ਗਏ ਆ, ਤੇ ਉਹ ਕਹਿੰਦੀ ਮੇਰੇ ਕੋਲ ਮੇਰੇ ਕੋਲ ਟਾਈਮ ਨਹੀਂ ਤੁਹਾਨੂੰ ਮਿਲਦਾ, ਥੱਲੇ ਜਾਓ, ਥੱਲੇ ਜਾਓ, ਮੇਰੇ ਕੋਲ ਕੋਈ ਟਾਈਮ ਨਹੀਂ ਤੁਹਾਨੂੰ, ਥੱਲੇ ਜਾਓ, ਥੱਲੇ ਜਾਓ। ਦਰਵਾਜ਼ਾ ਬੰਦ ਕਰਤਾ। ਅਸੀਂ ਉੱਥੋਂ ਆ ਗਏ ਆ, ਸਾਡੀ ਕਿਸੇ ਸੁਣਵਾਈ ਨਹੀਂ ਹੋਈ। ਕੱਲ ਫੇਰ ਅਸੀਂ ਮਾਨਯੋਗ ਬਲਕਾਰ ਸਿੰਘ ਨੂੰ, ਜਿਹੜਾ ਕਿ ਇਸ ਮਹਿਕਮੇ ਦਾ ਅੱਜ ਕੱਲ ਇੰਚਾਰਜ ਆ, ਉਹਨੂੰ ਮਿਲੇ ਆ। ਉਹ ਕਹਿੰਦਾ ਮੈਂ ਉਹਨੂੰ ਫੋਨ ਕਰੂੰਗਾ ਫੇਰ ਮੁੜ ਕੇ। ਇਹ ਨਹੀਂ ਪਤਾ ਉਹਨਾਂ ਮਾਨਯੋਗ ਬਲਕਾਰ ਸਿੰਘ ਨੇ ਕੀਤਾ ਕਿ ਨਹੀਂ ਕੀਤਾ। ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਕੋਈ ਅਫਸਰ ਨਹੀਂ ਸੁਣਦਾ।
ਐਨ ਆਰ ਆਈ ਮੰਤਰੀ ਨੂੰ ਵੀ ਮਿਲੇ ਸੀ ਕੁਲਦੀਪ ਭਾਈ ਨੂੰ,
ਅੰਨ ਉਹਨੂੰ ਮਿਲੇ ਸੀਗੇ, ਉਹਨੂੰ ਲੁਧਿਆਣੇ ਮਿਲੇ ਸੀਗੇ, ਦੋ ਤਿੰਨ ਸਾਲ ਹੋਏ। ਉਹਨੇ ਕਿਹਾ ਸੀਗਾ, ਕਹਿੰਦਾ ਸੀ ਬਈ ਆਹ ਆਹ ਐਸ ਐਸ ਪੀ ਸਾਹਿਬ ਖੜੇ ਆ, ਇਹ ਤੁਹਾਡਾ ਕੰਮ ਕਰਨਗੇ, ਜੇ ਨਾ ਕਰਨਗੇ ਮੈਨੂੰ ਦੱਸਿਓ।
ਪਰ ਉੱਥੇ ਵੀ
ਉਹਨਾਂ ਨੇ ਉਹ ਜਿਹੜਾ ਕੰਮ ਕੰਮ ਸੀਗਾ, ਉਹ ਕਹਿੰਦੇ ਡਿਪਟੀ ਕਮਿਸ਼ਨਰ ਦਾ ਕੰਮ ਆ। ਡਿਪਟੀ ਕਮਿਸ਼ਨਰ ਨੇ ਵੀ ਆਰਡਰ ਕੀਤਾ ਆ। ਉਹਨੇ ਪਿਛਲੇ ਸਾਲ ਦੋ ਅਗਸਤ ਦੋ ਹਜ਼ਾਰ ਤੇਈ ਨੂੰ ਆਰਡਰ ਕੀਤਾ। ਕਮਲ ਕਮਲਦੀਪ ਸਿੰਘ ਸ਼ਾਇਦ ਸੀਗਾ ਉਹਨਾਂ ਦਾ ਨਾਮ, ਪਰਮਜੀਤ ਸਿੰਘ ਨਾਂ ਸੀਗਾ ਉਹਨਾਂ ਦਾ। ਉਹਨੇ ਆਰਡਰ ਕੀਤਾ, ਉਹਨੇ ਇਦਾਂ ਉਂਗਲੀਆਂ, ਕਹਿੰਦਾ ਕੱਲ ਨੂੰ ਹੀ ਢਾਓ ਜਾ ਕੇ। ਜਿੰਨੇ ਉੱਥੇ ਸਾਰੇ ਨਗਰ ਨਿਗਮ ਦੇ ਬੰਦੇ ਵੱਡੇ ਤੋਂ ਛੋਟੇ ਤੱਕ ਸਾਰੇ ਸੀਗੇ, ਕਿਸੇ ਨੇ ਕੋਈ ਨਹੀਂ ਜਵਾਬ ਦਿੱਤਾ ਵੀ ਨਹੀਂ। ਉਹਨੇ ਪਹਿਲਾਂ ਪੁੱਛਿਆ ਵੀ ਦੱਸੋ ਮੈਨੂੰ ਇਹ ਬਿਲਡਿੰਗ ਲੀਗਲ ਹੈ ਕਿ ਇਲੀਗਲ? ਪਹਿਲਾਂ ਕੋਈ ਨਹੀਂ ਬੋਲਿਆ। ਫੇਰ ਬੱਤਾ ਸਾਹਿਬ ਕਹਿੰਦੇ ਜੀ ਇਲੀਗਲ ਆ। ਉਹਨਾਂ ਨੇ ਕਿਹਾ ਜੇ ਇਲੀਗਲ ਫਿਰ ਢਾਈ ਕਾਹਤੋਂ ਨਹੀਂ? ਬੜੇ ਜ਼ੋਰ ਨਾਲ ਬੋਲੇ ਉਹ, ਢਾਈ ਕਾਹਤੋਂ ਨਹੀਂ ਗਈ? ਫੇਰ ਪੁੱਛਿਆ ਉਹਨਾਂ ਨੇ ਵੀ ਦੱਸੋ ਉਹਦਾ ਕੋਈ ਕਿਸੇ ਕੋਲ ਸਟੇ ਆਰਡਰ ਹੈਗਾ? ਤਾਂ ਫੇਰ ਕੋਈ ਨਹੀਂ ਬੋਲਿਆ। ਫੇਰ ਪੁੱਛਿਆ ਬੱਤਾ ਜੀ, ਫੇਰ ਬੋਲੇ, ਕਹਿੰਦੇ ਜੀ ਹੈਗਾ ਆ। ਪਰ ਉਸ ਤੋਂ ਬਾਅਦ ਨਛੱਤਰ ਸਿੰਘ ਜੀ ਨੇ ਕਿਹਾ, ਕਹਿੰਦਾ ਵੀ ਇਹਨਾਂ ਕੋਲ ਕਾਪੀ ਦਿਖਾ ਦੇ ਸਾਨੂੰ ਇੱਥੇ।
ਤੇਰਾ ਕੋਈ ਸੇ ਆਰਡਰ ਨਹੀਂਗਾ। ਫਿਰ ਉਹਨੂੰ ਪੁੱਛਿਆ, ਕਹਿੰਦਾ ਜੀ ਕੋਈ ਆਰਡਰ ਨਹੀਂ। ਝੂਠ ਬੋਲਿਆ ਸਾਰਿਆਂ ਦੇ ਸਾਹਮਣੇ। ਤੇ ਉਹਨੇ ਫਿਰ ਕਿਹਾ, ਕਹਿੰਦਾ ਕੱਲ ਨੂੰ ਹੀ ਢਾਓ ਜਾ ਕੇ। ਉਹਨੇ ਕਿਹਾ ਇਹ ਗੱਲ ਤੇ ਮੈਨੂੰ ਕਹਿੰਦਾ ਦੱਸੋ ਮੁੜ ਕੇ। ਉਹਦੀ ਦੂਏ ਤੀਏ ਦਿਨ ਬਦਲੀ ਹੋ ਗਈ ਤੇ ਉਸ ਤੋਂ ਬਾਅਦ ਹਾਲੇ ਤੱਕ ਸਾਡਾ ਕੋਈ ਵਿਚਾਰ ਕੁਝ ਨਹੀਂ ਹੋਇਆ,
ਅੱਛਾ, ਕਿੰਨੀ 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 ਕੁ ਤਕਲੀਫ ਹੋਈ ਆ ਬਾਹਰ ਆ ਕੇ ਪੈਸੇ ਇੱਥੇ ਇਨਵੈਸਟਮੈਂਟ ਕਰ ਰਹੇ ਹੋ? ਸਰਕਾਰ ਕਹਿੰਦੀ ਆ ਵੀ ਅਸੀਂ ਇੱਥੇ ਹੂੰ
ਕੋਈ ਫਾਇਦਾ ਨਹੀਂ ਹੋਇਆ। ਸਰਕਾਰ ਝੂਠ ਬੋਲਦੀ ਆ। ਜਿਹੜੇ ਵੀ ਜਿੰਨੇ ਵੀ ਲੋਕ ਆ, ਕਿਸੇ ਨੂੰ ਕੋਈ ਫਾਇਦਾ ਨਹੀਂ ਹੋਇਆ। ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਜਾ ਰਹੇ, ਅਸੀਂ ਵੀ ਵੇਚੀ ਆ। ਸਾਰੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਜਾਂਦੇ, ਇੰਡੀਆ ਵੱਲ ਮੂੰਹ ਨਹੀਂ ਕਰਨਗੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਕਿਸੇ ਬੰਦੇ ਨੇ ਇੱਥੇ ਆਉਣਾ ਨਹੀਂ। ਤੇ ਮੈਂ ਤਾਂ ਕਹਿੰਦਾ ਕੋਈ ਪੈਸਾ ਵੀ ਨਾ ਭੇਜੇ ਇਸ ਮੁਲਕ ਨੂੰ। ਇੱਥੇ ਪੈਸੇ ਭੇਜ ਕੇ ਖਰਾਬ ਕਰਨੇ, ਦੁਖੀ ਹੁੰਦੇ ਆ ਲੋਕ। ਮੈਂ ਕਦੀ ਕੋਈ ਪੈਸਾ ਨਹੀਂ ਭੇਜੂੰਗਾ ਅੱਜ ਤੋਂ ਬਾਅਦ, ਇਹ ਮੇਰਾ ਫੈਸਲਾ ਆ।
ਮੈਂ ਨਛੱਤਰ ਸਿੰਘ ਬੈਦਵਾਨ ਪਿੰਡ ਸੁਹਾਣੇ ਤੋਂ। ਸੁਹਾਣੇ ਦੇ ਵਿੱਚ ਸਾਡਾ ਪੰਜ ਸੌ ਤਰਵੰਜਾ ਨੰਬਰ ਦੇ ਵਿੱਚ ਦਸ ਬੰਦੇ ਅਸੀਂ ਹਿੱਸੇਦਾਰ ਹੈਗੇ। ਬਾਊ ਜੀ ਸਾਢੇ ਗਿਆਰਾਂ ਮਰਲੇ ਦੇ ਹਿੱਸੇਦਾਰ ਹੈ। ਇਹਨਾਂ ਦੀ ਪਤਨੀ ਗੁਰਬਖਸ਼ ਕੌਰ ਜੀ। ਦੋ ਹਜ਼ਾਰ ਉੱਨੀ ਦੇ ਵਿੱਚ ਜਗਤਾਰ ਸਿੰਘ ਜੀ ਦੇ ਘਰ ਵਾਲੀ ਦੇ ਨਾਂ ਉੱਤੇ ਪਲਾਟ ਹੈ, ਉਹਨੇ ਧੱਕੇ ਨਾਲ ਜਦੋਂ ਉਸਾਰੀ ਸ਼ੁਰੂ ਕੀਤੀ ਤਾਂ ਮੈਂ ਕੰਪਲੇਂਟ ਕੀਤੀ ਬਾਰਾਂ ਨੌ ਉੱਨੀ ਨੂੰ। ਦਸ ਦਸ ਨੂੰ ਕਮਲ ਗਰਗ ਜੀ ਨੇ ਉਹਨਾਂ ਨੂੰ ਪਹਿਲਾਂ ਮੂੰਹ ਜ਼ਬਾਨੀ ਰੋਕਿਆ, ਫਿਰ ਨੋਟਿਸ ਕੱਢਤਾ ਜਦੋਂ ਉਸਾਰੀ ਤੋਂ ਨਾ ਰੁਕੇ ਤੇ ਨਾ ਰੁਕੇ ਤਾਂ ਫਿਰ ਇਹ ਕਾਰਵਾਈ ਉਹਨਾਂ ਦੀ ਚੱਲਦੀ ਰਹੀ ਤੇ ਉਹਨਾਂ ਨੇ ਇੱਕੀ ਦੇ ਵਿੱਚ ਜਾ ਕੇ ਢਾਉਣ ਦੇ ਆਰਡਰ ਕਰ ਦਿੱਤੇ। ਲੇਕਿਨ ਉਸ ਵੇਲੇ ਕਰੋਨਾ ਚੱਲ ਰਿਹਾ ਸੀ, ਥੋੜ੍ਹਾ ਜਿਹਾ ਪੁਲਿਸ ਪ੍ਰੋਟੈਕਸ਼ਨ ਨਹੀਂ ਮਿਲਦੀ ਸੀ ਤੇ ਉਹ ਢਾਉਣ ਵਾਸਤੇ ਤਤਪਰ ਸੀ, ਲੇਕਿਨ ਉਹਨਾਂ ਦੀ ਫਿਰ ਬਦਲੀ ਹੋ ਗਈ। ਜਦ ਤੋਂ ਨਵਜੋਤ ਕੌਰ ਜੀ ਆਏ, ਇਹਨਾਂ ਨੇ ਫਿਰ ਸਾਡੀ ਐਪਲੀਕੇਸ਼ਨਾਂ ਨੂੰ ਕਦੇ ਮਾਲ ਮਹਿਕਮੇ ਨੂੰ ਲਿਖਤਾ, ਕਦੇ ਇੱਧਰ ਉੱਧਰ ਭੇਜਤਾ, ਲਮਕਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਇਹਨਾਂ ਨੇ ਕਿਆ ਕਰਿਆ, ਜਦੋਂ ਇਹਨਾਂ ਨੇ ਐਨ ਆਰ ਆਈ ਵਿੰਗ 'ਚ ਐਪਲੀਕੇਸ਼ਨ ਦੇਤੀ, ਪਰਮਦੀਪ ਸਿੰਘ ਜੀ ਏ ਡੀ ਸੀ ਨੇ ਕਮੇਟੀ ਦੇ ਵਿੱਚ ਇਹ ਫੈਸਲਾ ਕਰਤਾ ਕਿ ਇਹਨੂੰ ਢਾਹਿਆ ਜਾਵੇ ਅੱਠ ਦੋ ਤੇਈ ਨੂੰ। ਜਦੋਂ ਇਹਨਾਂ ਨੇ ਦੇਖਿਆ ਕਿ ਆਰਡਰਾਂ ਤੇ ਹੁਣ ਢਾਉਣਾ ਪੈਣਾਗਾ ਤੇ ਕਮਲ ਗਰਗ ਜੀ ਦੇ ਵੀ ਆਰਡਰ ਹੋ ਚੁੱਕੇ ਆ, ਡਾਇਰੈਕਟਰ ਸਾਹਿਬ ਨੇ ਰਿਪੋਰਟ ਮੰਗ ਲਈ ਸੀ, ਉਹ ਇਹਨਾਂ ਨੇ ਜਵਾਬ ਦੇ ਵਿੱਚ ਡਾਇਰੈਕਟਰ ਸਾਹਿਬ ਨੂੰ ਲਿਖ ਕੇ ਦਿੱਤਾ ਸੀ ਵੀ ਅਸੀਂ ਢਾਉਣੇ ਆ, ਆਰਡਰ ਹੋਏ। ਇਹਨਾਂ ਨੇ ਫਿਰ ਉਹਨਾਂ ਤੋਂ ਦੋ ਕੁ ਲੈਟਰੀਨਾਂ ਬਣਵਾ ਦਿੱਤੀਆਂ, ਜਿਹਦੇ ਅਸੀਂ ਆਪਣਾ ਕੰਪਲੇਂਟ ਵੀ ਕੀਤੀ ਇਹਨਾਂ ਨੂੰ ਬਾਈ ਦੇ ਵਿੱਚ ਵੀ ਇਹ ਫੇਰ ਲੈਟਰੀਨਾਂ ਬਣਾ ਰਿਹਾ ਹੈਗਾ। ਤੇ ਉਹ ਦੋ ਕੁ ਲੈਟਰੀਨਾਂ ਢਾਹ ਕੇ ਜਿਹੜੀਆਂ ਰਸਤੇ ਦੇ ਵਿੱਚ ਸੀਗੀਆਂ, ਉਹ ਇਹਨਾਂ ਨੇ ਆਪਣੀ ਕਾਰਵਾਈ ਪੂਰੀ ਕਰਤੀ ਵੀ ਅਸੀਂ ਬਿਲਡਿੰਗ ਢਾਹਤੀ। ਜਦ ਕਿ ਜਿਹੜੀ ਬਿਲਡਿੰਗ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਕੰਪਲੇਂਟ ਕੀਤੀ ਹੈ, ਅਰਜੀ ਨੂੰ ਖੁਦ ਮਹਿਕਮੇ ਨੇ ਪਹਿਲਾਂ ਇਲੀਗਲ ਮੰਨਿਆ, ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਖੜੀ ਹੈ। ਅਸੀਂ ਸਾਰੀਆਂ ਐਪਲੀਕੇਸ਼ਨਾਂ ਦੇ ਦੀਆਂ, ਕੱਲ੍ਹ ਵੀ ਬਾਊ ਜੀ ਮਿਲੇ ਉਹਨਾਂ ਨੂੰ ਤਾਂ ਇਹਨਾਂ ਨੂੰ ਪਹਿਲਾਂ ਥੱਲੇ ਭੇਜਤਾ। ਜਦ ਥੱਲੇ ਭੇਜਿਆ, ਨਾਲ ਲੱਗਦੀ ਉਹ ਆਪ ਫੋਨ ਕਰਤਾ ਤੇ ਮੈਡਮ ਹਰਕਿਰਨ ਨੇ ਉੱਥੇ ਐਮ ਟੀ ਪੀ, ਹੁਣ ਉਹਨਾਂ ਨੂੰ ਕੀ ਕਿਹਾ ਇਹ ਤਾਂ ਸਾਨੂੰ ਪਤਾ ਨਹੀਂ, ਪਰ ਉਹਨਾਂ ਨੇ ਵੀ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਤੋਰਤਾ ਕਿ ਤੁਹਾਡੀ ਤਾਂ ਜੀ ਫਾਈਲ ਬੰਦ ਹੋ ਗਈ। ਅਸੀਂ ਤਾਂ ਜੀ
ਇਹ ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਕਿ ਅਧਿਕਾਰੀਆਂ ਦੀ ਮਿਲੀ ਭੁਗਤ ਹੈ ਸਾਰੀ?
ਬਿਲਕੁਲ।
ਬਿਲਕੁਲ ਮਿਲੀ ਭੁਗਤ ਹੈ ਜੀ। ਮੈਡਮ ਕੋਲ ਜਾਂਦੇ ਆ, ਉਹ ਕਹਿ ਦਿੰਦੇ ਆ ਪੱਤਾ ਸਾਹਿਬ ਕੋਲ ਚਲੇ ਜਾਓ। ਪੱਤਾ ਸਾਹਿਬ ਕੋਲ ਜਾਂਦੇ ਆ, ਉਹ ਕਹਿ ਦਿੰਦੇ ਆ ਜੀ ਤੁਸੀਂ ਏ ਟੀ ਪੀ ਕੋਲ ਚਲੇ ਜਾਓ। ਏ ਟੀ ਪੀ ਕੋਲ ਜਾਂਦੇ ਆ, ਉਹ ਕਹਿੰਦਾ ਜੀ ਹੇਠਾਂ ਤੁਸੀਂ ਬਿਲਡਿੰਗ ਇੰਸਪੈਕਟਰਾਂ ਕੋਲ ਭੇਜ ਦਿਓ। ਜਦ ਬਿਲਡਿੰਗ ਇੰਸਪੈਕਟਰਾਂ ਪਰ ਜਾਂਦੇ ਆ ਜਦ ਤੱਕ ਕੋਈ ਹੋਰ ਕੰਮ ਹੁੰਦਾ ਤਾਂ ਉੱਥੇ ਦੋ ਬੰਦੇ ਹੈਗੇ, ਗੁਰਪ੍ਰੀਤ ਸਿੰਘ ਤੇ ਇੱਕ ਸੰਦੀਪ ਸੀਗਾ ਪਹਿਲਾਂ, ਉਹ ਕਹਿ ਦਿੰਦੇ ਆ ਜੀ ਸਾਡੀ ਤਾਂ ਕੋਈ ਜ਼ਿੰਮੇਵਾਰੀ ਨਹੀਂ, ਇਸ ਦਾ ਡਰਾਫਟਸਮੈਨ ਹੈ, ਸਾਡੇ ਕੋਲ ਤਾਂ ਬਿਲਡਿੰਗ ਦੇ ਇੰਸਪੈਕਟਰ ਦਾ ਐਡੀਸ਼ਨਲ ਚਾਰਜ ਹੈਗਾ ਤੇ ਇਸ ਕਰਕੇ ਅਸੀਂ ਤਾਂ ਕੋਈ ਕਾਰਵਾਈ ਕਰ ਨਹੀਂ ਸਕਦੇ, ਜਿਹੜਾ ਕੋਈ ਪੱਕਾ ਬਿਲਡਿੰਗ ਇੰਸਪੈਕਟਰ ਆਊਗਾ ਉਹ ਕਾਰਵਾਈ ਕਰੂਗਾ, ਤੇ ਬਸ ਲਮਕਾ ਦਿੱਤਾ ਜਾਂਦਾ। ਅੱਜ ਸਾਨੂੰ ਪੰਜ ਸਾਲ ਹੋ ਗਏ, ਸੈਕਟਰੀ ਨੂੰ ਐਪਲੀਕੇਸ਼ਨ ਦੇ ਚੁੱਕੇ ਆ, ਮਿਨਿਸਟਰ ਨਿੱਜਰ ਸਾਹਿਬ ਨੂੰ ਵੀ ਮਿਲੇ, ਇਹ ਬਲਕਾਰ ਸਿੰਘ ਜੀ ਨੂੰ ਵੀ ਮਿਲੇ, ਡੀ ਸੀ ਸਾਹਿਬ ਦੇ ਵੀ ਧਿਆਨ 'ਚ ਲਿਆ ਤਾ, ਲੇਕਿਨ ਇਹ ਨਵਜੋਤ ਕੌਰ ਜੀ ਪਤਾ ਨਹੀਂ ਕਿਆ ਇਹਨਾਂ ਦੇ ਮਨ 'ਚ ਉਹਨਾਂ ਦੀ ਕਿਆ ਇਹਨਾਂ ਦੇ ਨਾਲ ਸਾਂਝ ਰਲੀ ਹੋਈ ਹੈ ਕਿ ਇਸ ਕੰਮ ਨੂੰ ਸਾਡੇ ਨੂੰ ਕਰਕੇ ਰਾਜੀ ਨਹੀਂ।
ਮਤਲਬ ਹੁਣ ਮਜਬੂਰ ਹੋ ਤਾਂ ਧਰਨਾ ਦੇਣ ਲਈ।
ਹੁਣ ਮਜਬੂਰਨ ਤੁਹਾਡੇ ਥਰੂ ਅਸੀਂ ਪਹਿਲਾਂ ਇਹ ਇੱਕ ਨੋਟਿਸ ਦੇ ਰਹੇ ਹਾਂ, ਜੇ ਇਹਨਾਂ ਨੂੰ ਅਜੇ ਵੀ ਸਮਝ ਆ ਜੇ ਸਰਕਾਰ ਨੂੰ, ਤਾਂ ਕਿ ਸਾਡੇ ਤੇ ਇਹ ਨਾ ਕਹਿਣਗੇ ਸਾਨੂੰ ਪਤਾ ਨਹੀਂ ਲੱਗਿਆ। ਪਬਲਿਕ ਦਾ ਅਸੀਂ ਸਹਿਯੋਗ ਚਾਹੁੰਦੇ ਵੀ ਸਾਡੇ ਵਰਗੇ ਹੋਰ ਵੀ ਬਹੁਤ ਬੰਦੇ ਹੋਣਗੇ, ਲੇਕਿਨ ਜੇ ਨਾ ਹੋਇਆ ਤਾਂ ਫਿਰ ਹੁਣ ਪਰਮਾਨੈਂਟ ਅਸੀਂ ਧਰਨਾ ਲਾਉਂਗੇ। ਪਰ ਮੈਂ ਇਹ ਵੀ ਕਰ ਦੇਣਾ ਚਾਹੁੰਦਾ ਕਿ ਸਾਡੇ ਪਿੰਡ ਸੁਹਾਣੇ ਜੋ ਹੁਣ ਕੰਮ ਚੱਲ ਰਿਹਾ ਉਹ ਵੀ ਸਾਨੂੰ ਕੋਰਟਾਂ 'ਚ ਜਾਣਾ ਪੈਂਦਾ, ਛੋਟੀ ਛੋਟੀਆਂ ਗੱਲਾਂ ਵਾਸਤੇ ਲੋਕਾਂ ਨੂੰ ਕੋਰਟਾਂ 'ਤੇ ਜਾਣਾ ਮਜਬੂਰ ਹੋ ਗਿਆ। ਜਦ ਤੱਕ ਕੋਰਟ ਦੇ ਆਰਡਰ ਨਹੀਂ ਆਉਂਦੇ ਕੋਈ ਕਾਰਵਾਈ ਹੋ ਸਕਦੀ।
ਇਸ ਬਾਰੇ ਜਦੋਂ ਨਗਰ ਨਿਗਮ ਦਫ਼ਤਰ ਵਿੱਚ ਸਹਾਇਕ ਨਗਰ ਯੋਜਨਾਕਾਰ ਹਰਕਿਰਨ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜੋ ਕਿਹਾ, ਆਓ ਸੁਣਦੇ ਹਾਂ।
ਐਨ ਆਰ I ਨੇ ਸੋਹਣ ਸਿੰਘ ਜੀ, ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਕਿ ਉਹਨਾਂ ਦੀ ਜਿਹੜੀ ਉਹਨਾਂ ਦਾ ਪਲਾਟ ਸੀਗਾ ਪਿੰਡ ਸੁਹਾਣਾ ਦੇ ਵਿੱਚ, ਤੇ ਉਸੇ ਕਿਸੇ ਰਿਟਾਇਰਡ ਐਸਪੀ ਵੱਲੋਂ ਕਬਜ਼ਾ ਕਰਕੇ ਤੇ ਇਲੀਗਲ ਕੰਸਟਰਕਸ਼ਨ ਕਰ ਦਿੱਤੀ ਗਈ ਹੈ।
ਜੀ। ਓਕੇ।
ਤੇ ਉਸ ਦੇ ਰਿਗਾਰਡਿੰਗ ਉਹਨਾਂ ਵੱਲੋਂ ਨਗਰ ਨਿਗਮ ਨੂੰ ਕਾਫੀ ਵਾਰ ਕੰਪਲੇਂਟਸ ਦਿੱਤੀਆਂ ਗਈਆਂ, ਤੇ ਕਿਸ ਤਰੀਕੇ ਦਾ ਐਕਸ਼ਨ ਆਪਣੇ ਵੱਲੋਂ ਲਿਆ ਗਿਆ?
ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਹੈ, ਇਹ ਪਿਛਲੇ ਪੰਜ ਸਾਲ ਤੋਂ ਹੀ ਚੱਲਦੀ ਆ ਰਹੀ ਹੈ। ਇਹਨਾਂ ਵੱਲੋਂ ਜੋ ਕੰਪਲੇਂਟ ਦਿੱਤੀ ਗਈ ਹੈ, ਉਹ ਅਸੀਂ ਦੋ ਦੋ ਵਾਰੀ ਦਫ਼ਤਰ ਦਾਖਲ ਕਰਕੇ, ਬੇਸਿਕਲੀ ਉਹ ਕੰਪਲੇਂਟ ਹੈਗੀ ਹੈ ਜ਼ਮੀਨ ਦੀ ਵੰਡ ਦੀ, ਤੇ ਜ਼ਮੀਨ ਦੀ ਵੰਡ ਰੈਵਨਿਊ ਡਿਪਾਰਟਮੈਂਟ ਹੈਂਡਲ ਕਰਦਾ ਹੈ। ਅਸੀਂ ਦੋ ਵਾਰੀ ਦਫ਼ਤਰ ਦਾਖਲ ਕਰਕੇ ਰੈਵਨਿਊ ਡਿਪਾਰਟਮੈਂਟ ਨੂੰ ਆਪਣੀ ਰਿਪੋਰਟ ਭੇਜ ਚੁੱਕੇ ਹਾਂ। ਬੇਸਿਕਲੀ ਇਹ ਜ਼ਮੀਨ ਦੀ ਵੰਡ ਹੋਏਗੀ ਤੇ ਉਸ ਤੋਂ ਬਾਅਦ ਹੀ ਕੋਈ if required ਤੇ ਫਿਰ ਕੋਈ ਐਕਸ਼ਨ ਲਿਆ ਜਾਏਗਾ।
ਤੇ ਮੈਡਮ, ਇੱਕ ਉਹਨਾਂ ਵੱਲੋਂ ਇੱਕ ਨੋਟਿਸ ਦਿਖਾਇਆ ਜਾ ਰਿਹਾ ਕਿ ਨਗਰ ਨਿਗਮ ਕਮਿਸ਼ਨਰ ਉਸ ਵਕਤ ਕਮਲ ਗਰਗ ਸੀਗੇ, ਉਹਨਾਂ ਵੱਲੋਂ ਡੈਮੋਲੀਸ਼ਨ ਦੇ ਆਰਡਰ ਕੱਢੇ ਗਏ ਸੀਗੇ ਜੀ, ਤੇ ਉਸ ਨੂੰ ਲੈ ਕੇ ਫਿਰ ਉਹ ਆਰਡਰਸ ਕਿਵੇਂ ਮਤਲਬ ਪਾਸ ਆਊਟ ਹੋ ਗਏ?
ਜੀ। ਜੀ। ਜੋ ਮੈਂ ਇਹਨਾਂ ਦੀ ਫਾਈਲ ਸਟੱਡੀ ਕੀਤੀ ਹੈ, ਉਹਦੇ ਵਿੱਚ ਸੀਗਾ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਇੱਕ ਡੈਮੋਲੇਸ਼ਨ ਆਰਡਰ ਜਾਰੀ ਹੋਏ ਸੀਗੇ, ਜੋ ਕਿ ਉਸ ਟਾਈਮ ਦੇ ਇੰਸਪੈਕਟਰ ਔਰ ਏਟੀਪੀ ਵੱਲੋਂ ਜਿਹੜਾ ਇਹ ਮੌਕੇ ਤੇ ਜੋ ਵੀ ਵਾਧੂ ਕੰਸਟਰਕਸ਼ਨ ਜੋ ਵੀ ਉਸ ਟਾਈਮ ਦੀ ਸੀਗੀ, ਉਹਨੂੰ ਹਟਾ ਕੇ, ਉਹਨੂੰ ਤੋੜ ਕੇ, ਉਹਨੂੰ ਆਰਡਰਸ ਨੂੰ ਡਿਸਪੋਜ਼ ਆਫ ਕਰ ਦਿੱਤਾ ਗਿਆ ਹੈ ਰਿਪੋਰਟ ਦੇ ਮੁਤਾਬਿਕ।
ਮੈਡਮ, ਜਿਹੜੀ ਪਹਿਲਾਂ ਬਿਲਡਿੰਗ ਬਣੀ ਹੋਈ ਹੈ, ਉਹ ਮਤਲਬ ਕਾਰਪੋਰੇਸ਼ਨ ਚ ਆਉਣ ਤੋਂ ਪਹਿਲਾਂ ਦੀ ਬਣੀ ਹੈ ਕਿ ਬਾਅਦ 'ਚ?
ਬਿਲਕੁਲ ਜੀ, ਬਿਲਕੁਲ ਜੀ, ਉਹਨਾਂ ਲੋਕਾਂ ਵੱਲੋਂ ਪ੍ਰੂਫ ਦਿੱਤੇ ਗਏ ਹੈ ਕਿ ਇਹ ਬਿਲਡਿੰਗ ਜਿਹੜੀ ਹੈ ਨਗਰ ਨਿਗਮ ਦੀ ਹਦੂਦ ਤੋਂ ਆਉਣ ਤੋਂ ਪਹਿਲਾਂ ਬਣੀ ਹੋਈ ਹੈ।